नंदनी। मेरी एट्थ रैंक है ऑल ओवर पंजाब ते अ, मैं गर्ल्स स्कूल नंगल। सो बहुत अच्छा फील हो रहा है। पहली बार अ, ये जो फीलिंग है या हमने सुना भी पहली बार है और किया भी पहली बार है और बहुत अच्छा लग रहा है कि एम एल ए सर ने हमें इतनी रिस्पेक्ट दी है, हमारी मेरिट आने पर हमें इतना मोटिवेट किया है। उनको यही कहना चाहूँगी कि आगे आप भी और पढ़ो ताकि आपको भी ये जो है चांस जो है यहाँ पर आने का मिल मिल सके। अ, आगे इलेवन ट्वेल्थ में मैं नॉन मेडिकल लूँगी एंड वैसे मैं पायलट बनना चाहती हूँ।
ਮੇਰਾ ਨਾਮ ਅਵਲਦੀਪ ਕੌਰ ਹੈ।
ਅਵਲਦੀਪ ਕੌਰ ਆ ਪੋਜੀਸ਼ਨ ਤੇ ਆਏ ਸੀ?
ਅ, ਮੈਂ thirteenth rank all over Punjab.
ਹੂੰ ਤੇ ਕੀ ਬਣਨਾ ਚਾਹੁੰਦੇ ਹੋ ਅੱਗੇ ਜਾ ਕੇ?
ਅ, ਮੈਂ ਮੇਰਾ ਏਮ ਹੈ ਕਿ ਮੈਂ ਆਈ ਏ ਐਸ ਆਫੀਸਰ ਬਣਾ।
ਅੱਛਾ, ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਅ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅ, ਸਾਰਿਆਂ ਨੇ ਇੰਨਾ ਮਾਣ ਦਿੱਤਾ ਸਾਨੂੰ ਤੇ ਮੈਂ ਵਾਅਦਾ ਕਰਦੀ ਹਾਂ ਕਿ ਮੈਂ ਟੈਂਥ ਐਂਡ ਪਲੱਸ ਟੂ ਵਿੱਚ ਵੀ ਬਹੁਤ ਵਧੀਆ ਕਰਾਂਗੀ।
ਹੂੰ। ਅੱਛਾ, ਸਕੂਲ ਵੱਲੋਂ ਕਿੱਦਾਂ ਦਾ ਸਹਿਯੋਗ ਕੀਤਾ ਜਾਂਦਾ?
ਸਕੂਲ ਵੱਲੋਂ ਵੀ ਸਾਰੇ ਸਾਡਾ ਬਹੁਤ ਸਾਥ ਦਿੰਦੇ ਆ। ਪ੍ਰਿੰਸੀਪਲ ਮੈਮ ਨੇ ਸਾ- ਮੈਨੂੰ ਫਾਈਵ ਥਾਊਸੈਂਡ ਰੁਪੀਸ ਆਪਣੇ ਵੱਲੋਂ ਦਿੱਤੇ ਹੈ ਕਿ ਮੈਂ ਇੰਨੀ ਵ- ਅ, ਮਤਲਬ ਥਰਟੀਨਥ ਰੈਂਕ 'ਤੇ ਆਈ ਹਾਂ।
ਹੂੰ। ਜਿਹੜੀ ਪਰਫਾਰਮੈਂਸ ਤੁਸੀਂ ਦਿੱਤੀ ਉਹਦੇ ਵਾਸਤੇ।
ਹਾਂਜੀ, ਮੈਂ ਬੱਚਿਆਂ ਨੂੰ ਇਹ ਅਪੀਲ ਕਰਨਾ ਚਾਹੂੰਗੀ ਕਿ ਉਹ ਵੱਧ ਤੋਂ ਵੱਧ ਪੜ੍ਹਨ ਅਤੇ ਆਪਣਾ ਨਾਮ ਰੌਸ਼ਨ ਕਰਨ, ਆਪਣੇ ਪੇਰੈਂਟਸ ਦਾ, ਆਪਣੇ ਟੀਚਰਸ ਦਾ।
ਹੈ ਜੀ, ਸਾਡੀ ਇਹ ਡਿਊਟੀ ਹੈ, ਕਿਉਂਕਿ ਇਹ ਸਾਡੇ ਸਾਰੇ ਪਰਿਵਾਰਕ ਮੈਂਬਰ ਹੈ। ਜੇਕਰ ਇਹਨਾਂ ਦੇ ਵਿੱਚ ਕੋਈ ਕੁਆਲਿਟੀ ਹੈ, ਇਹ ਮੈਰਿਟ ਲੈ ਕੇ ਆਏ ਨੇ, ਇਹਨਾਂ ਨੇ ਸਾਡੇ ਡਿਸਟ੍ਰਿਕਟ ਦਾ, ਸਾਡੇ ਇਲਾਕੇ ਦਾ ਮਾਣ ਉੱਚਾ ਕੀਤਾ, ਤਾਂ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦਾ ਮਨੋਬਲ ਹੋਰ ਜ਼ਿਆਦਾ ਵਧਾਈਏ, ਜਿਹਦੇ ਨਾਲ ਕਿ ਉਹ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਜੋ ਉਹਨਾਂ ਦੀਆਂ ਮੰਜ਼ਿਲਾਂ ਨੇ, ਜੋ ਉਹਨਾਂ ਦੇ ਬਹੁਤ ਵੱਡੇ ਵੱਡੇ ਇਰਾਦੇ ਨੇ, ਉਹਨਾਂ ਇਰਾਦਿਆਂ ਨੂੰ ਹਾਸਲ ਕਰ ਸਕਣ। ਕਿਉਂਕਿ ਮੈਂ ਸਾਰੇ ਬੱਚਿਆਂ ਨਾਲ ਗੱਲਬਾਤ ਕੀਤੀ ਹੈ ਜਿਹੜੇ ਮੈਰਿਟ ਦੇ ਵਿੱਚ ਆਏ ਨੇ। ਇਹਨਾਂ ਦੇ ਵਿੱਚੋਂ ਕੋਈ ਆਈ ਪੀ ਐਸ ਬਣਨਾ ਚਾਹੁੰਦਾ, ਕੋਈ ਆਈ ਏ ਐਸ ਬਣਨਾ ਚਾਹੁੰਦਾ, ਕੋਈ ਸਾਇੰਟਿਸਟ, ਡਾਕਟਰ, ਕੋਈ ਪਾਇਲਟ ਬਣਨਾ ਚਾਹੁੰਦਾ। ਬਹੁਤ ਵੱਡੇ ਅਤੇ ਮਜ਼ਬੂਤ ਇਰਾਦੇ ਨੇ ਇਹਨਾਂ ਬੱਚਿਆਂ ਦੇ। ਇਸੇ ਕਰਕੇ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ, ਨਾਸ਼ਤੇ 'ਤੇ ਇਕੱਠੇ ਹੋਏ ਹਾਂ। ਇਹਨਾਂ ਦਾ ਅਸੀਂ ਸਨਮਾਨ ਵੀ ਕੀਤਾ ਤਾਂ ਕਿ ਇਹਨਾਂ ਦਾ ਜਿਹੜਾ ਮਨੋਬਲ ਹੈ ਉਹ ਇਸੇ ਤਰ੍ਹਾਂ ਬਣਿਆ ਰਹੇ। ਤਾਂ ਅਸੀਂ ਨਾਲ ਜਿੱਥੇ ਪ੍ਰਿੰਸੀਪਲਸ ਦਾ, ਟੀਚਰ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਹਨਾਂ ਬੱਚਿਆਂ ਦੀਆਂ ਇਹ ਮੈਰਿਟਸ ਨੂੰ ਤਰਾਸ਼ਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ, ਇਸ ਕਰਕੇ ਇਹਨਾਂ ਟੀਚਰਸ ਦਾ ਅਸੀਂ ਧੰਨਵਾਦ ਕੀਤਾ। ਉੱਥੇ ਨਾਲ ਹੀ ਸਪੈਸ਼ਲੀ ਜਿੰਨੇ ਬੱਚੇ ਮੈਰਿਟ ਦੇ ਵਿੱਚ ਆਏ ਨੇ, ਉਹਨਾਂ ਦੀਆਂ ਮਦਰਸ ਵੀ ਇੱਥੇ ਮੌਜੂਦ ਸੀਗੀਆਂ, ਉਹਨਾਂ ਦੇ ਉਹਨਾਂ ਦੀਆਂ ਮਾਤਾਵਾਂ ਦਾ ਵੀ ਅਸੀਂ ਸਨਮਾਨ ਜਿਹੜਾ ਕੀਤਾ, ਉਹਨਾਂ ਦੇ ਪੇਰੈਂਟਸ ਦਾ ਆਪਾਂ ਸਨਮਾਨ ਕੀਤਾ, ਕਿਉਂਕਿ ਸਭ ਦੇ ਸਹਿਯੋਗ ਦੇ ਨਾਲ ਜਿਹੜਾ ਸਭ ਦੇ ਐਫਰਟ ਦੇ ਨਾਲ ਇਹ ਸਾਡੇ ਨੇਸ਼ਨ ਦਾ, ਮੁਲਕ ਦਾ ਮੁਲਕ ਦਾ ਜਿਹੜਾ ਇੱਕ ਇਹ ਪ੍ਰਾਪਤੀ ਹੋ ਰਹੀ ਹੈ, ਇੱਕ ਵਧੀਆ ਭਵਿੱਖ ਬਣ ਰਿਹਾ, ਉਹਦੇ 'ਚ ਸਭ ਦਾ ਯੋਗਦਾਨ ਹੈ। ਇਹਨਾਂ ਬੱਚਿਆਂ ਨੂੰ ਅਸੀਂ ਨਾਲ ਇਹ ਵੀ ਕਿਹਾ ਕਿ ਤੁਸੀਂ ਆਪਣੀਆਂ ਆਪਣੀ ਅਚੀਵ ਜਿਹੜੀਆਂ ਤੁਹਾਡੀ ਮੰਜ਼ਿਲਾਂ ਹੈ, ਉਹਨਾਂ ਨੂੰ ਅਚੀਵ ਕਰਨ ਦੇ ਲਈ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੰਜਾਬ ਦੇ ਵਿੱਚ ਇਹੀ ਸਭ ਤੋਂ ਵੱਡਾ ਇਰਾਦਾ ਹੈ ਕਿ ਹਰ ਪਿੰਡ ਤੱਕ, ਹਰ ਗੌਰਮੈਂਟ ਸਕੂਲ ਦੇ ਜਿਹੜੇ ਬੱਚੇ ਹੈ, ਉਹਨਾਂ ਲਈ ਵੀ ਖਾਸ ਤੌਰ 'ਤੇ ਕਿ ਕੋਈ ਕਮੀ ਨਹੀਂ ਛੱਡਣੀ, ਉਹਨਾਂ ਨੂੰ ਵਧੀਆ ਐਜੂਕੇਸ਼ਨ ਵੀ ਦੇਣੀ ਹੈ। ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਉੱਥੇ ਹੀ ਹਰ ਜ਼ਿਲ੍ਹੇ ਦੇ ਵਿੱਚ ਯੂ ਪੀ ਐਸ ਸੀ ਦੇ ਲਈ, I S I P S ਦੇ ਲਈ ਜਿਹੜੇ ਕੋਚਿੰਗ ਸੈਂਟਰ ਹੈ, ਉਹ ਵੀ ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਾਹਿਬ ਨੇ ਖੋਲ੍ਹਣ ਦਾ ਜਿਹੜਾ ਐਲਾਨ ਕੀਤਾ, ਉਹ ਇਸੇ ਕਰਕੇ ਕੀਤਾ ਤਾਂ ਕਿ ਇਹਨਾਂ ਇਹਨਾਂ ਬੱਚਿਆਂ ਦੇ ਵਿੱਚੋਂ ਵੱਡੇ ਅਫਸਰ ਜਿਹੜੇ ਹੈ, ਵੱਡੀਆਂ ਮੰਜ਼ਿਲਾਂ ਉਹ ਹਾਸਲ ਕਰ ਸਕਣ।
ਸਰ, ਇਸ ਨੂੰ ਇਸ ਚੀਜ਼।